ਮਿੱਤਰੋ, ਇੱਕ ਮੈਂ ਵੀਡੀਓ ਪਾਉਣ ਲੱਗਾ ਵਾਂ, ਵੇਖਿਓ ਅੱਜ ਅੰਮ੍ਰਿਤਸਰ ਸਾਹਿਬ ਦੀ ਆ, ਸ਼ਹੀਦਾਂ ਸਾਹਿਬ ਦੇ ਲਾਗੇ ਦੀ। ਇੱਕ ਮੁੰਡਾ ਸੀ ਵਿਚਾਰਾ, ਉਹ ਡਿੱਗ ਗਿਆ। ਚਲੋ ਉਹਨੇ ਨਸ਼ਾ ਨੁਸ਼ਾ ਕੀਤਾ ਸੀ, ਆਟੋ 'ਚੋਂ ਡਿੱਗ ਗਿਆ, ਆਟੋ ਵਾਲਾ ਉਹਨੂੰ ਸਾਈਡ ਤੇ ਰੱਖ ਕੇ ਚਲ ਗਿਆ। ਕਿਸੇ ਦੀ ਹਿੰਮਤ ਨਹੀਂ ਪਈ ਵੀ ਚੁੱਕ ਕੇ ਸਾਡੇ ਨਾਲ ਸਾਈਡ ਤੇ ਕਰਾ ਦੇ। ਮੈਂ ਬੜਾ ਜ਼ਿਆਦਾ ਕਹਿੰਦਾ ਰਿਹਾ, ਕਿਸੇ ਨੇ ਨਹੀਂ ਸਾਈਡ ਤੇ ਕਰਾਇਆ। ਫਿਰ ਨਾਲ ਦੇ ਹੀ ਗੱਡੀ 'ਚ ਉਹਨਾਂ ਨੂੰ ਸੱਦਿਆ, ਫਿਰ ਉਹਨਾਂ ਨੇ ਸਾਈਡ ਤੇ ਕਰਾਇਆ।
ਇਹਨੂੰ ਕੀ ਹੋਇਆ ਵਾ? ਕੀ ਹੋਇਆ ਇਹਨੂੰ? ਉਹ ਸਾਲੇ ਦਾ ਸਾਰਾ ਮੂੰਹ ਮਾਂਹ ਛਿੱਲਿਆ ਗਿਆ ਜੀ। ਆਟੋ ਇਹਦਾ?
ਨਹੀਂ ਨਹੀਂ, ਆਟੋ ਤੇ ਮੇਰਾ ਭਰਾਵਾ।
ਉਹਨੂੰ ਪਾਣੀ ਫੜੀਂ ਯਾਰ ਕਿਤੋਂ।
ਭਾਈ, ਪਾਣੀ ਨਾ ਦੋ।
ਹੈਗਾ ਵਾ? ਓਏ।
ਛਿੱਟਾ ਮਾਰ ਦੋ ਪਾਣੀ ਦਾ, ਕੋਈ ਗੱਲ ਨਹੀਂ। ਤਾਂ ਮਾਰ ਦੋ।
ਓਏ, ਉੱਠ। ਕੀ ਹੋਇਆ ਈ? ਹੈਗਾ ਵਾ? ਤੇ ਉੱਠ ਫੇਰ, ਸਾਲੇ ਮੂੰਹ ਸਾਰਾ ਛਿੱਲਿਆ ਗਿਆ ਤੇਰਾ। ਥੋੜਾ ਖਾ ਲਿਆ ਕਰੋ ਭੈਣ ਚੋ। ਉੱਠ। ਉੱਠ ਜਾ। ਹੈਂ? ਓਏ ਉੱਠ, ਸਾਈਡ ਤੇ ਹੋ ਕੇ ਬਹਿ ਜਾ ਕਿਤੇ, ਪਾਣੀ ਪੂਣੀ ਪਿਆਈਏ ਤੈਨੂੰ। ਕੀ ਖਾਧਾ ਕੀ? ਪੈ ਗਈ ਭੈਣ ਦੀ ਲੰਨ, ਪੈ ਗਈ। ਮਰ ਜਾਓ ਭੈਣ ਚੋਦੋ, ਪੈ ਗਏ ਖਾ ਖਾ ਕੇ। ਉੱਠ, ਮੈਂ ਉੱਠ ਹੀ ਗਿਆ। ਆ ਫੜ ਪਰਨਾ ਪੁਰਨਾ ਆਪਣਾ। ਸਾਈਡ ਤੇ ਬਹਿ ਉੱਠ ਕੇ। ਓਏ ਵੇ ਲੋਕੀ ਤੇ ਸਾਲੇ ਪਰਾਂ ਵੀ ਨਹੀਂ ਕਰਾਉਂਦੇ। ਚਲ ਆ ਪਾਣੀ ਪੂਣੀ ਪੀਣਾ ਤੇ। ਇੱਧਰ ਆ, ਪਾਣੀ ਪੂਣੀ ਪੀਣਾ ਤੇ। ਇੱਧਰ ਆ, ਆਓ ਤੇ ਬਹਿ।
ਉਹ ਸਿਰ ਤੇ
ਉਹ ਸਾਲੇ ਲਹੂ ਵਗਣ ਡਿਆ ਵਾ, ਠਾਂਹ ਕਰ। ਮਾੜਾ ਜਿਹਾ ਪਾ ਲਾ ਉਹ। ਲਹੂ ਵਗਣ ਡਿਆ ਇੰਨਾ।
ਠੰਡਾ ਪਾਣੀ ਗਰਮ ਕਰ। ਉਹ ਜਾਂ ਠਾਂਹ ਕਰ, ਲਹੂ ਨਿਕਲ
ਲਹੂ ਨਿਕਲਿਆ। ਆਹ ਵੇ ਸਾਲਾ, ਸਾਰਾ ਲਹੂ ਵਗਣ ਡਿਆ ਵਾ।
ਅਸੀਂ ਚੱਚਾ ਡੱਕ ਕੇ ਗੱਡੀ ਆਏ ਨੂੰ ਆਏ, ਪਤਾ ਕੀ ਹੋ ਗਿਆ। ਠੀਕ ਆ ਹੁਣ?
ਘਰ ਕਿੱਥੇ ਈ? ਘਰ ਕਿੱਥੇ ਤੇਰਾ?
ਬਹਿ ਜਾ 10 ਮਿੰਟ, ਫਿਰ ਜਾਈਂ।
ਹੋਸ਼ 'ਚ ਆ ਨਾ? ਹੋਸ਼ 'ਚ ਆ ਨਾ ਹੁਣ?
ਠੀਕ ਆ।
ਸਾਲਿਆ ਦਾ ਕੋਈ ਥੱਲੇ ਦੇ ਜੂਗਾ ਈ।
ਓਕੇ ਆ।
ਆਟੋ 'ਚੋਂ ਡਿੱਗਾ ਸਾਲਾ, ਸੜਕ ਤੇ ਫਿਰ ਡਿੱਗਾ ਵਾ। ਆਟੋ ਵਾਲਾ ਸਾਈਡ ਤੇ ਕਰਕੇ ਗਾਂਹ ਗਿਆ।
ਠੀਕ ਆ, ਠੀਕ ਆ।
ਆਟੋ ਵਾਲਾ ਲਾਹ ਕੇ ਸਾਈਡ ਤੇ ਕਰਕੇ ਗਾਂਹ ਗਿਆ ਈ।
ਕੋਈ ਨਹੀਂ ਹੁੰਦਾ ਨਸ਼ੇ ਵਾਲੇ ਬੰਦੇ ਨੂੰ। ਪਾਣੀ ਪੂਣੀ ਪੀਤਾ ਨਾ।
ਆਂਹਦਾ ਦੌਰਾ ਪੈ ਗਿਆ ਭੈਣ। ਚੱਲ ਜਾ।
ਆ ਵੇਖੀ ਜੇ, ਆ ਵੇਖ ਲਓ ਹਾਲ ਲੋਕਾਂ ਦੇ। ਨਾ ਕਰਿਆ ਕਰੋ ਇਦਾਂ, ਜੇ ਕੋਈ ਗਰੀਬ ਡਿੱਗ ਜਾਂਦਾ ਵਾ, ਉਹਨੂੰ ਚੁੱਕ ਕੇ ਸਾਈਡ ਤੇ ਕਰਾ ਦਿਆ ਕਰੋ। ਨਾ ਕਰਿਆ ਕਰੋ ਇਦਾਂ।